ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ। ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਸਤਿਗੁਰ ਟਾਕ ਲਿਆ, ਸਤਿਗੁਰ ਟਾਕ ਲਿਆ, ਸਤਿਗੁਰ ਟਾਕ ਲਿਆ, ਸਤਿਗੁਰ ਟਾਕ ਲਿਆ। ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਓ ਸੰਤਨ ਕਾ ਸਦਕਾ। ਤਾਕਣ ਹਾਰੇ ਪ੍ਰਭੂ ਹਮਾਰੇ, ਤਾਕਣ ਹਾਰੇ ਪ੍ਰਭੂ ਹਮਾਰੇ। ਜੀ ਪ੍ਰਾਣ ਸੁਖ ਦਾਤੇ, ਜੀ ਪ੍ਰਾਣ ਸੁਖ ਦਾਤੇ। ਅਬਿਨਾਸ਼ੀ ਅਵਗਤ ਸੁਆਮੀ, ਅਬਿਨਾਸ਼ੀ ਅਵਗਤ ਸੁਆਮੀ। ਪੂਰਨ ਪੁਰਖ ਵਿਦਾਤੇ, ਪੂਰਨ ਪੁਰਖ ਵਿਦਾਤੇ। ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ। ਸੰਤਨ ਕਾ ਸਦਕਾ, ਸੰਤਨ ਕਾ ਸਦਕਾ।
ਉਸਤਤ ਕਹਿਣ ਨ ਜਾਏ ਤੁਮਾਰੀ, ਉਸਤਤ ਕਹਿਣ ਨ ਜਾਏ ਤੁਮਾਰੀ। ਕੌਣ ਕਹੈ ਤੂੰ ਕਤ ਕਾ, ਕੌਣ ਕਹੈ ਤੂੰ ਕਤ ਕਾ। ਨਾਨਕ ਦਾਸ ਤਾ ਕੈ ਬਲਿਹਾਰੀ, ਨਾਨਕ ਦਾਸ ਤਾ ਕੈ ਬਲਿਹਾਰੀ। ਮਿਲੈ ਨਾਮ ਹਰ ਨੇਮ ਕਾ, ਮਿਲੈ ਨਾਮ ਹਰ ਨੇਮ ਕਾ। ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ। ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਸਤਿਗੁਰ ਟਾਕ ਲਿਆ, ਸਤਿਗੁਰ ਟਾਕ ਲਿਆ, ਸਤਿਗੁਰ ਟਾਕ ਲਿਆ, ਸਤਿਗੁਰ ਟਾਕ ਲਿਆ। ਮੋਹਿ ਪਾਪੀ ਪੜਦਾ, ਮੋਹਿ ਪਾਪੀ ਪੜਦਾ। ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਓ ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ। ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਨਿਰਗੁਣ
ਰਾਖ ਲਿਆ, ਨਿਰਗੁਣ ਰਾਖ ਲਿਆ।
ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ। ਸਾਰੇ ਕਿਰਪਾ ਕਰੋ।
ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ।
ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਓ ਸੰਤਨ ਕਾ ਸਦਕਾ।
ਜੈ ਜੈਕਾਰ ਕਰੈ ਸਭ ਕੋਈ, ਜੈ ਜੈਕਾਰ ਕਰੈ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ, ਤਾ ਕੀ ਕੀਮਤ ਕਹੀ ਨ ਜਾਈ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਹਉ ਕੁਰਬਾਨ ਜਾਈ ਤੇਰਾ ਵੈ, ਹਉ ਕੁਰਬਾਨ ਜਾਈ ਤੇਰਾ ਵੈ, ਜਿਸਨੂੰ ਬਖਸ਼ ਲੈ ਮੇਰੇ ਪਿਆਰੇ, ਜਿਸਨੂੰ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਤੂੰ ਪਾਲੋ ਸੁਆਮੀ ਮੇਰਾ, ਤੂੰ ਪਾਲੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ, ਸੰਤਾਂ ਪਰਵਾਸਾ ਤੇਰਾ, ਸੰਤਾਂ ਪਰਵਾਸਾ ਤੇਰਾ, ਸੰਤਾਂ ਪਰਵਾਸਾ ਤੇਰਾ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਨਾਨਕ ਪ੍ਰਭ ਸ਼ਰਨਾਈ, ਨਾਨਕ ਪ੍ਰਭ ਸ਼ਰਨਾਈ, ਮੁਖ ਨਿੰਦਕ ਕੈ ਛਾਈ। ਮੁਖ ਨਿੰਦਕ ਕੈ ਛਾਈ, ਮੁਖ ਨਿੰਦਕ ਕੈ ਛਾਈ, ਮੁਖ ਨਿੰਦਕ ਕੈ ਛਾਈ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਦੋ ਸ਼ਬਦਾਂ ਦਾ ਆਪ ਜੀ ਨੇ ਕੀਰਤਨ ਸਰਵਣ ਕੀਤਾ ਹੈ। ਪਹਿਲਾ ਸ਼ਬਦ ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਪਾਤਸ਼ਾਹ ਕਹਿੰਦੇ ਨੇ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਓ, ਹਉ ਕੁਰਬਾਨੇ ਜਾਓ ਤਿਨਾ ਕੈ ਲੈਣ ਜੋ ਤੇਰਾ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਨ੍ਹਾਂ ਦੇ ਮਨ ਦੇ ਵਿੱਚ, ਤਨ ਦੇ ਵਿੱਚ ਉਸ ਪ੍ਰਮਾਤਮਾ ਦੇ ਨਾਮ ਦਾ ਵਾਸਾ ਹੋ ਜਾਂਦਾ ਹੈ, ਹਿਰਦੇ ਦੇ ਵਿੱਚ ਨਾਮ ਵਸ ਜਾਂਦਾ ਹੈ, ਫਿਰ ਦੁਨੀਆ ਦੇ ਲੋਕ ਉਹਨਾਂ ਦੀ ਜੈ ਜੈਕਾਰ ਕਰਦੇ ਨੇ। ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਵਾਹ ਵਾਹ ਕਰੇ ਸੇ ਜਨ ਸੋਹਣੇ ਤਿਨ ਕੋ ਪਰਜਾ ਪੂਜਨ ਆਏ। ਬੜੇ ਹੀ ਪਿਆਰ ਦਾ ਸਬੂਤ ਦੇ ਰਹੇ ਹੋ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਆਪ ਜੀ ਜੁੜ ਬੈਠੇ ਹੋ। ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਨਰਿੰਦਰ ਸਿੰਘ ਜੀ, ਤਿਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹੁਕਮ ਲਾਇਆ ਅੱਜ ਦੇ ਦੀਵਾਨ ਦੇ ਵਿੱਚ ਕੀਰਤਨ ਦੀ ਹਾਜ਼ਰੀ ਭਰਨ ਦਾ। ਸਾਰੇ ਹੀ ਰਸਨਾ ਦੀ ਲਵਾਓ ਹਾਜ਼ਰੀ, ਫਤਿਹ ਦਾ ਜਵਾਬ ਫਤਿਹ ਵੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।